ਹੁਣ ਸ਼੍ਰੋਮਣੀ ਅਕਾਲੀ ਦਲ ਕੋਲ ਕੀ ਅਜਿਹਾ ਬਚਿਆ ਹੈ ਕਿ ਵੀ ਦੁਬਾਰਾ ਰਿਵਾਈਵ ਹੋ ਸਕੇ?
Sukhbir Badal is not cut for politics. ਰਾਜਨੀਤੀ ਸੁਖਬੀਰ ਬਾਦਲ ਦੇ ਵੱਸ ਦਾ ਰੋਗ ਨਹੀਂ ਹੈਗਾ।
ਜੀ।
ਉਹਦੇ ਵਿੱਚ ਕੋਈ ਉਸ ਤਰ੍ਹਾਂ ਦੇ ਜਿਹੜੇ ਲੱਛਣ ਪੋਲੀਟੀਕਲ ਲੀਡਰਸ਼ਿਪ ਵਾਲੇ, ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਦਾ ਮਿਲਦਾ ਰਿਹਾ, ਉਹਨਾਂ ਨੂੰ ਮੈਂ ਬੜੇ ਕਲੋਜ਼ਲੀ ਦੇਖਿਆ। ਉਹ ਸੁਖਬੀਰ ਬਾਦਲ ਉਹਨਾਂ ਦਾ ਬਿਲਕੁਲ ਉਲਟ ਹੈ। ਆਖਰ ਦੇ ਟਾਈਮ ਦੇ ਉੱਤੇ, ਬਾਦਲ ਸਾਹਿਬ ਦੇ ਆਖਰੀ ਸਾਲਾਂ ਦੇ ਵਿੱਚ, ਉਹ ਸਾਰਾ ਜਿਹੜਾ ਹੈ ਇੱਕ ਕਲੈਕਟਿਵ ਲੀਡਰਸ਼ਿਪ ਦਾ ਸਿਧਾਂਤ ਅਕਾਲੀ ਦਲ 'ਚ ਖਤਮ ਹੋ ਗਿਆ। ਇਹ ਜਿਹੜੀ ਸੀਟ ਵੀ ਬਠਿੰਡੇ ਦੀ ਜਿੱਤੀ ਹੈ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਪੈਸਾ ਇਹਦੇ 'ਚ ਵਾਹਿਆ ਗਿਆ, ਜਾਂ ਜੇ ਕਹਿ ਦਈਏ ਬੜੀ ਬੜੀਆਂ ਮਹਿੰਗੀਆਂ ਵੋਟਾਂ ਖਰੀਦੀਆਂ ਗਈਆਂ, ਤੇ ਇਹ ਵੀ ਕੋਈ ਹੈਰਾਨੀ ਨਹੀਂ ਹੋਊਗੀ, ਕਿਉਂਕਿ ਗਰਾਊਂਡ ਰਿਪੋਰਟਸ ਮਿਲਦੀਆਂ ਰਹਿੰਦੀਆਂ ਕੋਈ ਚੀਜ਼।
ਚੋਣਾਂ ਜਦੋਂ ਅਸੀਂ ਗੱਲ ਹੁਣ ਸ਼੍ਰੋਮਣੀ ਅਕਾਲੀ ਦਲ ਕੋਲ ਕੀ ਅਜਿਹਾ ਬਚਿਆ ਹੈ ਕਿ ਵੀ ਦੁਬਾਰਾ ਰਿਵਾਈਵ ਹੋ ਸਕੇ?
ਹਾਂਜੀ,
ਕਿਉਂਕਿ ਮੌਕਾ ਸੀ ਇਸ ਟਾਈਮ ਤੇ, ਕਹਿੰਦੇ ਸੀ ਕਿ ਕਈ ਸੀਟਾਂ ਤੋਂ ਪਿੱਛੇ ਹਟ ਕੇ ਉਹ ਆਪਣੇ ਨੂੰ ਬਚਾ ਵੀ ਸਕਦੇ ਸੀਗੇ। ਤੇਰਾਂ ਚੋਂ ਸਿਰਫ ਇੱਕ ਸੀਟ, ਚਲੋ ਉਹ ਵੱਡੀ ਲੀਡ ਨਾਲ ਜਿੱਤੇ ਜ਼ਰੂਰ ਨੇ, ਪਰ ਬਾਕੀ ਬਾਰਾਂ ਸੀਟਾਂ ਦਾ ਕੀ ਰਹਿ ਗਿਆ? ਹੁਣ ਸ਼੍ਰੋਮਣੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਦੇ ਲਈ ਕੋਈ ਬਦਲ ਰਹਿ ਜਾਂਦਾ ਜਾਂ ਉਹਨਾਂ ਲਈ ਕੁਝ ਹੋਰ ਕੋਈ ਨਵੀਂ ਚੀਜ਼ ਉਹਨਾਂ ਨੂੰ ਸੋਚਣ ਦੀ ਲੋੜ ਹੈ ਹੁਣ?
ਕੋਈ ਬਦਲ ਨਹੀਂ ਰਹਿ ਜਾਂਦਾ। ਬੇਸਿਕਲੀ ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਜਿਹੜੇ ਵੀ ਦੋਸਤ ਮੇਰੇ ਕੋਲ ਆਉਂਦੇ ਰਹੇ ਮੀਡੀਆ ਤੋਂ, Sukhbir Badal is not cut for politics.
ਜੀ।
ਰਾਜਨੀਤੀ ਸੁਖਬੀਰ ਬਾਦਲ ਦੇ ਵੱਸ ਦਾ ਰੋਗ ਨਹੀਂ ਹੈਗਾ।
ਜੀ।
ਉਹਦੇ ਵਿੱਚ ਕੋਈ ਉਸ ਤਰ੍ਹਾਂ ਦੇ ਜਿਹੜੇ ਲੱਛਣ ਪੋਲੀਟੀਕਲ ਲੀਡਰਸ਼ਿਪ ਵਾਲੇ, ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਦਾ ਮਿਲਦਾ ਰਿਹਾ, ਉਹਨਾਂ ਨੂੰ ਮੈਂ ਬੜੇ ਕਲੋਜ਼ਲੀ ਦੇਖਿਆ। ਉਹ ਸੁਖਬੀਰ ਬਾਦਲ ਉਹਨਾਂ ਦਾ ਬਿਲਕੁਲ ਉਲਟ ਹੈ।
ਠੀਕ ਹੈ ਜੀ।
ਸੋ ਅਕਾਲੀ ਦਲ ਜਦ ਤੱਕ ਉਸ ਤਰ੍ਹਾਂ ਦੀ ਲੀਡਰਸ਼ਿਪ ਦੇ ਗ੍ਰਿਪ ਚੋਂ ਬਾਹਰ ਨਹੀਂ ਆਉਂਦਾ, ਬਹੁਤ ਬੜਾ ਕ੍ਰਾਈਸਿਸ ਹੈ ਅਕਾਲੀ ਦਲ 'ਚ ਲੀਡਰਸ਼ਿਪ ਦਾ।
ਜੀ। ਜੀ।
ਮੇਰੀ ਅਕਾਲੀ ਨੇਤਾਵਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਕਈ ਵਾਰ, ਮੇਰੇ ਸਾਰੇ ਪੋਲੀਟੀਕਲ ਪਾਰਟੀ ਦੇ ਲੋਕਾਂ ਨਾਲ ਮੇਰਾ ਬੈਠਣਾ ਰਹਿੰਦਾ, ਕਿਉਂਕਿ ਮੈਂ ਤਾਂ ਬਤੌਰ ਇੱਕ ਪ੍ਰੋਫੈਸਰ ਜਾਂ ਇੱਕ ਸਟੂਡੈਂਟ ਉਸ ਨੂੰ ਦੇਖਣਾ ਹੁੰਦਾ।
ਜੀ।
ਤਾਂ ਹਰ ਬੰਦਾ ਮਹਿਸੂਸ ਕਰਦਾ ਕਿ ਅਕਾਲੀ ਦਲ ਇਸ ਵੇਲੇ ਜਿਹੜਾ ਹੈ ਉਹ ਬਹੁਤ ਜ਼ਬਰਦਸਤ ਲੀਡਰਸ਼ਿਪ ਕ੍ਰਾਈਸਿਸ ਚੋਂ ਲੰਘ ਰਿਹਾ ਹੈਗਾ।
ਜੀ।
ਅਕਾਲੀ ਦਲ ਜਿਹੜਾ ਹੈਗਾ, ਦੇਖੋ, ਉਹਦੀ ਜਿਹੜੀ ਅਸੀਂ ਹਿਸਟਰੀ 'ਚ ਜਾਈਏ ਤਾਂ ਉਹਦੇ ਵਿੱਚ ਨਾ ਇੱਕ ਜਿਹੜੀ ਹੈ ਕਲੈਕਟਿਵ ਲੀਡਰਸ਼ਿਪ ਰਹੀ।
ਜੀ।
ਜਗਦੇਵ ਸਿੰਘ ਤਲਵੰਡੀ ਹੁੰਦੇ ਸੀਗੇ, ਟੌਹੜਾ ਸਾਹਿਬ ਰਹੇ ਨੇ, ਤੁੜ ਰਹੇ ਨੇ ਪਹਿਲਾਂ ਮੋਹਨ ਸਿੰਘ ਤੁੜ ਰਹੇ ਨੇ, ਬਾਦਲ ਸਾਹਿਬ ਆਫ ਕੋਰਸ ਰਹੇ ਨੇ, ਦੂਸਰੇ ਲੀਡਰਸ ਰਹੇ ਨੇ।
ਜੀ। ਜੀ। ਜੀ।
ਰਲ ਮਿਲ ਕੇ ਅਕਾਲੀ ਦਲ ਚੱਲਦਾ ਸੀ। ਰਾਜਨੀਤਿਕ ਤੌਰ ਤੇ ਬਾਦਲ ਸਾਹਿਬ ਭਾਰੂ ਸੀਗੇ, ਮੁੱਖ ਮੰਤਰੀ ਬਣਦੇ ਸੀਗੇ, ਸ਼੍ਰੋਮਣੀ ਕਮੇਟੀ ਦੇ ਵਿੱਚ ਟੌਹੜਾ ਸਾਹਿਬ, ਤਲਵੰਡੀ ਸਾਹਿਬ, ਇਸ ਤਰ੍ਹਾਂ ਤਰੀਕੇ ਨਾਲ ਚੱਲਦਾ ਸੀ ਔਰ ਆਪਸ 'ਚ ਇੱਕ ਕੰਸੈਂਸਸ ਬਣਿਆ ਰਹਿੰਦਾ ਸੀਗਾ।
ਜੀ। ਠੀਕ ਹੈ।
ਲੇਕਿਨ ਆਖਰ ਦੇ ਟਾਈਮ ਦੇ ਉੱਤੇ, ਬਾਦਲ ਸਾਹਿਬ ਦੇ ਆਖਰੀ ਸਾਲਾਂ ਦੇ ਵਿੱਚ, ਉਹ ਸਾਰਾ ਜਿਹੜਾ ਹੈ ਇੱਕ ਕਲੈਕਟਿਵ ਲੀਡਰਸ਼ਿਪ ਦਾ ਸਿਧਾਂਤ ਅਕਾਲੀ ਦਲ 'ਚ ਖਤਮ ਹੋ ਗਿਆ। ਕੱਲਾ ਪ੍ਰਕਾਸ਼ ਸਿੰਘ ਬਾਦਲ, ਉਹਨੂੰ ਮੈਂ ਤੇ ਇੱਕ ਵਾਰੀ ਇਹ ਵੀ ਕਹਿ ਦਿੱਤਾ ਸੀਗਾ ਕਿ ਇਹ ਪਾਰਟੀ ਹੁਣ ਅਕਾਲੀ ਦਲ ਨਹੀਂ ਰਹੀ, Messrs Prakash Singh Badal and Sons party ਹੋ ਗਈ ਹੈ।
ਜੀ। ਠੀਕ ਹੈ।
ਤੇ ਚਲੋ ਬਾਦਲ ਸਾਹਿਬ ਦਾ ਆਪਣਾ ਇੱਕ ਰਸੂਖ ਸੀਗਾ, ਉਹਨਾਂ ਦੇ ਜੀਂਦੇ ਜੀ ਫਿਰ ਵੀ ਸੀਗੀ, ਲੇਕਿਨ ਸੁਖਬੀਰ ਬਿਲਕੁਲ ਵੀ ਜਿਹੜਾ ਹੈ ਉਹ ਆਪਣੇ ਆਪ ਨੂੰ ਲੋਕਾਂ ਨਾਲ ਕਨੈਕਟ ਨਹੀਂ ਕਰ ਪਾਉਂਦਾ।
ਲੋਕਾਂ ਨੂੰ ਲੱਗਦਾ ਹੀ ਨਹੀਂ ਹੈਗਾ ਕਿ ਉਹ ਕੋਈ ਪੋਲੀਟੀਕਲ ਲੀਡਰ। ਜਿਸ ਤਰੀਕੇ ਨਾਲ, ਜਿੰਨੇ ਸਹਿਜ ਸੁਭਾਅ ਤਰੀਕੇ ਨਾਲ ਬਾਦਲ ਸਾਹਿਬ ਲੋਕਾਂ ਦੇ ਨਾਲ ਮਿਲ ਜਾਂਦੇ ਸੀ, ਮਤਲਬ ਉਹਨਾਂ ਦਾ ਸੈਂਸ ਆਫ ਹਿਊਮਰ, ਗੱਲਬਾਤ ਉਹਨਾਂ ਨੇ ਕਰਨੀ, ਕਿਸੇ ਦੀ ਮਿੱਠਾ ਬੋਲਣਾ, ਕਿਸੇ ਨੂੰ ਐਦਾਂ ਲੱਗਦਾ ਹੀ ਨਹੀਂ ਸੀ ਕਿ ਤੁਸੀਂ ਐਡੇ ਵੱਡੇ ਮੰਝੇ ਹੋਏ ਕਿਸੇ ਲੀਡਰ ਨਾਲ ਬੈਠੇ ਹੋ।
ਜੀ ਜੀ ਠੀਕ ਹੈ
ਸੁਖਬੀਰ ਉਹੋ ਜਿਹੀ ਫੀਲਿੰਗ, ਉਹੋ ਜਿਹਾ ਕੌਨਫੀਡੈਂਸ ਲੋਕਾਂ 'ਚ ਨਹੀਂ ਦੇ ਪਾ ਰਿਹਾ।
ਜੀ
ਇਹ ਜਿਹੜੀ ਸੀਟ ਵੀ ਬਠਿੰਡੇ ਦੀ ਜਿੱਤੀ ਹੈ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਪੈਸਾ ਇਹਦੇ 'ਚ ਵਾਹਿਆ ਗਿਆ, ਕਿਉਂਕਿ ਉਹਨਾਂ ਦੀ ਇੱਕ ਫੈਮਿਲੀ ਦੀ ਪ੍ਰੈਸਟੀਜ ਐਟ ਸਟੇਕ ਸੀਗੀ, ਜਾਂ ਜੇ ਕਹਿ ਦਈਏ ਬੜੀ ਬੜੀਆਂ ਮਹਿੰਗੀਆਂ ਵੋਟਾਂ ਖਰੀਦੀਆਂ ਗਈਆਂ, ਤੇ ਇਹ ਵੀ ਕੋਈ ਹੈਰਾਨੀ ਨਹੀਂ ਹੋਊਗੀ, ਕਿਉਂਕਿ ਗਰਾਊਂਡ ਰਿਪੋਰਟਸ ਮਿਲਦੀਆਂ ਰਹਿੰਦੀਆਂ ਕੋਈ ਚੀਜ਼।
ਜੀ ਬਚਾਉਣਾ ਜ਼ਰੂਰੀ ਸੀ, ਗੜ੍ਹ ਸੀ।
ਹਾਂਜੀ, ਤੇ ਲੇਕਿਨ ਇਸ ਨਾਲ ਅਕਾਲੀ ਦਲ ਨੂੰ ਕੋਈ ਫਾਇਦਾ ਨਹੀਂ ਹੋਏਗਾ।
ਜੀ
ਅਕਾਲੀ ਦਲ ਨੇ ਜੇ ਵਾਪਸ ਆਉਣਾ ਪੰਜਾਬ ਦੇ ਸੀ ਸਿਨੈਰੀਓ ਦੇ ਉੱਤੇ ਐਜ਼ ਅ ਪੋਲੀਟੀਕਲ ਫੋਰਸ, ਤਾਂ ਨਾਟ ਨਾ ਸਿਰਫ ਉਹਨਾਂ ਨੂੰ ਜਿਹੜੀ ਹੈ ਪੋਲੀਟੀਕਲ ਆਪਣੀ ਲੀਡਰਸ਼ਿਪ ਦਾ ਸਵਾਲ ਮਸਲਾ ਹੱਲ ਕਰਨਾ ਪਏਗਾ, ਬਲਕਿ ਜਿਹੜੇ ਕੋਰ ਇਸ਼ੂਜ਼ ਨੇ ਪੰਜਾਬ ਦੇ, ਉਸ ਉਹਨਾਂ ਤੇ ਦੁਬਾਰਾ ਸਟੈਂਡ ਕਲੀਅਰ ਕਰਨਾ ਪਏਗਾ ਔਰ ਸਿਆਸਤ ਨੂੰ ਸਿਆਸਤ ਵਾਂਗ ਕਰਨਾ ਪਊਗਾ।
ਜੀ
ਸਿਆਸਤ ਦੇ ਉੱਤੇ ਜਿਹੜਾ ਬਿਜ਼ਨਸ ਕੀਤਾ ਗਿਆ, ਉਹਨੇ ਅਕਾਲੀ ਦਲ ਦੀ ਜਿਹੜਾ ਹੈ ਬੜਾ ਕੰਮ ਖਰਾਬ ਕੀਤਾ ਹੈਗਾ। ਉਹਦੇ ਬਾਰੇ ਮੈਂ ਕਹਿਣ ਦੀ ਲੋੜ ਨਹੀਂ, ਸਾਰੇ ਜਾਣਦੇ ਆ ਕੀ ਬਿਜ਼ਨਸ ਹੋਇਆ। ਸੋ ਅਕਾਲੀ ਦਲ ਬਹੁਤ ਹੀ ਮਾੜੇ ਸਮੇਂ ਚੋਂ ਲੰਘ ਰਿਹਾ। ਇੱਕ ਰੀਜਨਲ ਪਾਰਟੀ ਸੀ, ਉਹਦੀ ਉਹਦੀ ਜਿਹੜੀ ਇਸ ਤਰ੍ਹਾਂ ਖਤਮ ਹੋਣਾ ਪੰਜਾਬ ਦੀ ਪੋਲਿਟਿਕਸ ਲਈ ਠੀਕ ਨਹੀਂ ਹੈ। We need a regional party. Akali Dal ਜੇ ਨਾ ਉਹ ਸੂਤ ਹੋਏ ਤਾਂ ਕਿਸ ਇਹ ਵੈਕਿਊਮ ਕਦੇ ਨਹੀਂ ਰਹਿੰਦਾ ਹੁੰਦਾ ਸਿਆਸਤ ਦੇ ਵਿੱਚ, ਕੋਈ ਨਾ ਕੋਈ ਹੋਰ ਪਾਰਟੀ ਜਿਹੜੀ ਹੈਗੀ ਉਹ ਖੜੀ ਹੋ ਜਾਏਗੀ ਉਸ ਦੇ ਉੱਤੇ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ, ਕਿਉਂਕਿ ਤੁਸੀਂ ਬੜੇ ਤਰੀਕੇ ਨਾਲ ਸਮਝਾਇਆ, ਕਿਉਂਕਿ ਤੁਸੀਂ ਸਟੱਡੀ ਡੀਪ ਕਰਦੇ ਹੋ ਇਸ ਚੀਜ਼ ਨੂੰ ਲੈ ਕੇ, ਡੂੰਘੀ ਪੜ੍ਹਾਈ ਹੈ। ਤਾਂ ਇਸ ਤੋਂ ਇਹ ਸਾਫ਼ ਹੋ ਜਾਂਦਾ ਹੈ ਕਿ ਚਾਹੇ ਸੱਤਾ ਪੰਜਾਬ ਦੀ ਹੋਵੇ ਤੇ ਜਾਂ ਫਿਰ ਕੇਂਦਰ ਦੀ ਹੋਵੇ, ਖਾਸ ਤੌਰ ਤੇ ਪੰਜਾਬੀਆਂ ਨੂੰ ਇਹ ਸੋਚਣਾ ਪਏਗਾ ਕਿ ਕੀ ਹੁਣ ਅਸੀਂ ਜੋ ਸਾਡੀ ਮੌਜੂਦਾ ਸਰਕਾਰ ਹੈ ਉਸ 'ਤੇ ਉਹਨੂੰ ਕਿੰਨਾ ਕੁ ਹੋਰ ਸਮਝਣ ਦੀ ਲੋੜ ਹੈ ਕਿ ਪੰਜਾਬੀਆਂ ਦੇ ਮੁੱਦੇ ਕਿਵੇਂ ਹੱਲ ਕੀਤੇ ਜਾਣ, ਸਿਰਫ ਹਵਾ ਦੇ ਵਿੱਚ ਗੱਲਾਂ ਨਾ ਹੋਣ। ਤੇ ਕੇਂਦਰ ਦੀ ਸਿਆਸਤ ਦੇ ਉੱਤੇ ਨਜ਼ਰ ਰਹੇਗੀ, ਕਿਉਂਕਿ ਤਕਰੀਬਨ ਅੱਠ ਤਰੀਕ ਤੱਕ ਤਾਂ ਮੀਟਿੰਗਾਂ ਦਾ ਦੌਰ ਹੈ, ਉਸ ਤੋਂ ਬਾਅਦ ਕਿਹਦਾ ਚਿਹਰਾ ਅਨਾਉਂਸ ਹੁੰਦਾ ਹੈ, ਕੌਣ ਸਰਕਾਰ ਬਣਾਉਂਦਾ ਹੈ, ਇਸ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਤਜਿੰਦਰ ਦੇ ਨਾਲ ਰਵਿੰਦਰ ਸਿੰਘ ਬੱਦਨ, ਲੁਧਿਆਣਾ।